ਬਾਈ ਜੀ, ਇੱਕੋ ਘਰੇ ਟਰਾਲਾ ਤੇ ਟਰੈਕਟਰ ਦੋਨੇ ਲੈ ਕੇ ਹਾਜ਼ਰ ਆ। ਸੋਨਾਲੀਕਾ 50 ਟਰੈਕਟਰ ਹੈ ਤੇ ਇਧਰ ਟਰਾਲਾ ਨਾਲ, ਠੀਕ ਹੈ, ਦੋਨੇ ਸੈੱਟ ਨੇ। ਤੇ ਬਾਪੂ ਨਾਲ ਕਰਦੇ ਹਾਂ ਗੱਲਬਾਤ। ਬਾਪੂ, ਇਹਦਾ ਕੀ ਰੇਟ ਹੈ ਜੀ ਆ ਟਰਾਲੇ ਦਾ ਜੇ ਗੱਲ ਕਰਾਂ ਮੈਂ?
ਟਰਾਲੇ ਦਾ 170 ਰੇਟ ਹੈਗਾ।
170 ਰੇਟ ਹੈ। ਤੇ ਮੋਬਾਈਲ ਨੰਬਰ ਦੱਸੋ ਜੀ ਇੱਕ ਆਪਣਾ।
98722 ਜੀ।
ਹਾਂਜੀ।
34470।
ਤੇ ਕਿਹੜਾ ਪਿੰਡ ਰਹਿ ਜਾਂਦਾ ਜੀ ਆਪਣਾ?
ਮੂਸਾ ਪਿੰਡ ਰਹਿ ਗਿਆ ਜੀ।
ਮੂਸਾ ਪਿੰਡ।
ਸਿੱਧੂ ਮੂਸੇ ਵਾਲਾ।
ਹਾਂ, ਸਿੱਧੂ ਮੂਸੇ ਵਾਲਾ, ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਤੇ ਜੇ ਮੈਂ ਟਰੈਕਟਰ ਦੀ ਗੱਲ ਕਰਾਂ ਜੀ, ਤੇ ਇਹ ਹੈਗਾ 52 ਕੈਟਾਗਰੀ ਦਾ ਟਰੈਕਟਰ ਹੈ, HDM power plus ਵਾਲਾ ਮਾਡਲ ਹੈ ਤੇ 18 ਮਾਡਲ ਹੈ। 5,25,000 ਰੁਪਿਆ ਡਿਮਾਂਡ ਹੈ ਜੀ, ਹਨਾ?
ਹਾਂਜੀ।
ਡੈਕ ਤੋਂ ਬਿਨਾਂ ਜੀ?
ਹਾਂਜੀ, ਡੈਕ ਹੁੱਡ ਤੋਂ ਬਿਨਾ।
ਹਾਂ, ਡੈਕ ਹੁੱਡ ਤੋਂ ਬਿਨਾਂ ਜੀ। ਤੇ ਇਹ ਵੀ ਨੰਬਰ ਤੁਹਾਡਾ ਉਹੀ ਨਾ? ਨੰਬਰ ਦੁਬਾਰਾ ਦੱਸ ਦਿਓ ਜੀ।
ਉਹੀ ਨੰਬਰ ਹੈ ਜੀ।
ਨੰਬਰ ਦੱਸ ਦਿਓ ਜੀ ਦੁਬਾਰਾ।
98722।
ਹਾਂਜੀ।
34470 ਜੀ।
ਤੇ ਕੰਟੈਕਟ ਕਰ ਸਕਦੇ। ਟਰੈਕਟਰ ਤੇ ਟਰਾਲਾ ਦੋਨੇ ਵਿਕਾਊ ਨੇ ਜੀ, ਇੱਕੋ ਘਰੇ, ਪਿੰਡ ਮੂਸੇ ਵਾਲਾ, ਜ਼ਿਲ੍ਹਾ ਮਾਨਸਾ ਦੇ, ਠੀਕ ਹੈ ਜੀ। ਡੈਕ ਤੇ ਯੂ ਤੋਂ ਬਿਨਾਂ ਜੀ। ਹੁਣੇ ਤੁਹਾਨੂੰ ਦੱਸ ਦਿੰਦੇ, 52 HP ਚ ਟਰੈਕਟਰ ਆ ਸੋਨਾਲੀਕਾ। ਇਹ ਘਰੇ ਘਰੇ ਚੱਲਿਆ ਜੀ ਆਪਣਾ ਬਸ ਨਾ ਟਰਾਲੇ ਤੇ?
ਮਾੜਾ ਮੋਟੀ ਟਰਾਲੇ ਤੇ, ਬਾਹਲਾ ਨਹੀਂ ਚੱਲਿਆ।
ਅੱਛਾ।
ਆਹ ਦੇਖ ਲੈ, ਨਵਾਂ ਟਰਾਲਾ ਕਿੰਨਾ ਕੁ ਚੱਲਿਆ, ਇਸੇ ਤੇ ਚੱਲਿਆ।
ਬਸ ਠੀਕ ਹੈ ਜੀ, ਇਹਦੇ ਤੇ ਚੱਲਿਆ, ਹੋਰ ਕਿਤੇ ਨਹੀਂ ਚੱਲਿਆ, ਜਾਂ ਵਾਈ ਕਰਦੇ ਸੀ ਨਾ।
ਕਣਕ ਵੱਢਣ ਤੋਂ 2 ਕੁ ਦਿਨ ਪਹਿਲਾਂ ਲਿਆ ਕੇ ਕਣਕ ਢੋ ਕੇ।
ਅੱਛਾ ਜੀ।
ਉਸ ਤੋਂ ਬਾਅਦ ਮਹੀਨਾ ਕੀ ਚਲਾਇਆ ਟਰਾਲੇ ਤੇ।
ਬਸ ਮਹੀਨਾ ਕੀ ਚੱਲਿਆ ਕੁੱਲ ਮਿਲਾ ਕੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਧੰਨਵਾਦ।